ਅਸੀਂ ਇੱਕ ਵੀ ਫਰੂਟ ਨਹੀਂ ਵੇਚ ਸਕਦੇ, ਨਾ ਹੀ ਅਸੀਂ ਇਹਦੀ ਵੁੱਡ ਦੇ ਸਕਦੇ ਕਿਸੇ ਨੂੰ ਵੀ ਭਾਜੀ ਤੂੰ ਇਹਦੀ ਵੁੱਡ ਲੈ ਜਾ, ਜਾ ਕੇ ਇੰਡੀਆ ਪਲਾਂਟ ਲਾ ਲਈ।
ਕੰਟਰੋਲਡ ਹੈ।
ਨਾ, ਨਹੀਂ, ਮਿਲੀਅਨਾਂ ਡਾਲਰਾਂ ਦਾ ਫਾਈਨ ਹੋਊਗਾ।
ਓਕੇ, ਵੁੱਡ ਤੋਂ ਮੈਨੂੰ
ਜਿੰਨਾ ਨਿਊਜ਼ੀਲੈਂਡ ਦਾ ਕੀਵੀ ਫਰੂਟ ਆ, ਜਿਹੜੀ ਵੈਰਾਈਟੀ ਕੀਵੀ ਫਰੂਟ ਆ, ਉਹ ਇੱਕ ਸੀਡ ਤੋਂ ਤਿਆਰ ਹੋਈ ਆ, ਇੱਕ ਪਲਾਂਟ ਤੋਂ। ਤੋਂ ਉਹਨੇ ਆ ਆ ਜਿਹੜੀਆਂ ਪਲਾਂਟ ਦੇ ਨਾਲ ਆ ਕੈਨਾਂ ਆ, ਬੱਡ ਆ ਭਾਜੀ, ਇਹਦੀ ਗ੍ਰਾਫਟਿੰਗ ਹੁੰਦੀ ਆ, ਗ੍ਰਾਫਟਿੰਗ ਹੋ ਕੇ ਪਲਾਂਟ ਬਣਦਾ।
ਓਕੇ, ਠੀਕ ਹੈ, ਠੀਕ ਹੈ,
ਉਹ ਜਦੋਂ ਇੱਕ ਪਲਾਂਟ ਬਣਦਾ, ਉਹਦੇ ਤੋਂ ਬਹੁਤ ਸਾਰੀਆਂ ਕੈਨਾਂ ਨਿਕਲਦੀਆਂ, ਫਿਰ ਉਹ ਅੱਗੇ ਪ੍ਰੋਡਕਸ਼ਨ ਇੱਦਾਂ ਵੱਧਦੀ ਆ।
ਓਕੇ,
ਜੇ ਮੈਂ ਤੁਹਾਨੂੰ ਆ ਇੱਕ ਇੱਕ ਬੱਡ ਦੇ ਦੇਵਾਂ ਨਾ, ਤੁਸੀਂ ਪੂਰੇ ਇੰਡੀਆ ਦੇ ਵਿੱਚ ਕੀਵੀ ਫਰੂਟ ਲਾ ਸਕਦੇ, ਪਰ ਇਹ ਇਨਲੀਗਲ ਆ।
ਹਾਂ
ਬਾਕਸ ਦੇ ਉੱਤੇ ਪੜ੍ਹ ਲਓ ਡਬਲ ਸੈਵਨ ਡਬਲ ਫਾਈਵ, ਉਹ ਐਸ ਬਲਾਕ ਦਾ ਫਰੂਟ ਆ।
ਹਾਂ, ਠੀਕ ਹੈ,
ਤੇ ਉਹ ਜਿੱਦਾਂ ਜੈਸਪਰੀ ਨੂੰ ਪਤਾ ਆ ਵੀ ਕਿੰਨੇ ਨੂੰ ਕਿੰਨੇ ਪਲਾਂਟ ਵੇਚੇ ਆ, ਕਿੰਨੇ ਲਏ ਆ, ਉਹ ਬਿਨਾਂ ਲਾਇਸੈਂਸ ਤੋਂ ਤੇ ਬਿਨਾਂ ਕੇਪਨ ਤੋਂ ਪਲਾਂਟ ਨਹੀਂ ਵੇਚ ਸਕਦੀ ਨਰਸਰੀ।
ਹਾਂ, ਠੀਕ ਹੈ, ਓਕੇ।
ਸਾਰਾ ਕੁਝ ਕੰਟਰੋਲ ਆ, ਇੱਕ ਇੱਕ ਬਾਕਸ ਦੇ ਵਿੱਚ ਸਾਰਾ ਕੁਝ ਫਿੱਟ ਆ।